ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਆਏ ਆ ਇੱਕ ਫਾਰਮ 'ਚ ਹੋਰ ਜੀ, ਮੌੜ ਨਾਭੇ। ਬਾਈ ਦਾ ਮਿੰਨੀ ਫਾਰਮ ਆ ਜੀ। ਤੇ ਦੇਖ ਸਕਦੇ ਹੋ ਜੀ, ਬੱਸੀਆਂ ਬੁੱਸੀਆਂ ਦਾ ਬਾਈ ਨੂੰ ਸ਼ੌਂਕ ਆ ਘਰੇ ਪਾਲਣ ਦਾ। ਤੇ ਆ ਬੱਸੀਆਂ ਪਾਲਦਾ, ਠੀਕ ਹੈ ਜੀ। ਬਾਕੀ ਧਾਰਾਂ ਚੋਣ ਵਾਲੀ ਮਸ਼ੀਨ ਵੀ ਬਾਈ ਦੇ ਲੱਗੀ ਆ। ਇਹਦੀ ਡਿਟੇਲ ਬਾਈ ਤੋਂ ਸ਼ਾਮ ਨੂੰ ਲਵਾਂਗੇ, ਨਾਲੇ ਦਿਖਾਵਾਂਗੇ ਵੀ ਕਿਵੇਂ ਕਿਵੇਂ ਧਾਰਾਂ ਚੋਂਦੀ ਹੈ ਜੀ। ਬਾਕੀ ਇੱਕ ਗਾਂ ਇਹਦੇ ਕੋਲ ਬਾਈ ਕੋਲ ਸੇਲ ਆ ਜੀ। ਤੇ ਗਾਂਆਂ ਬਾਈ ਕੋਲ ਵਧੀਆ, ਬਾਕੀ ਡੈਰੀ ਦਾ ਕੰਮ ਕਰਦਾ ਬਾਈ ਤੇ ਵਧੀਆ ਦੀ ਗਾਈਆਂ ਜੀ। ਬਾਕੀ ਪਰ ਲੈਂਦੇ ਹਾਂ ਬਾਈ ਤੋਂ ਡਿਟੇਲ, ਕਰਦੇ ਹਾਂ ਗੱਲਬਾਤ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਸਣੀ ਸਿੰਘ ਬਾਈ ਜੀ ਆਪਣਾ।
ਤੇ ਪਿੰਡ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸ ਦਿਓ ਭਰਾ ਆਪਣਾ।
9653703003 ਜੀ।
ਦੁਬਾਰੇ ਫਿਰ ਦੱਸ ਦਿਓ।
9653703003 ਜੀ।
ਹਾਂਜੀ, ਆ ਗਾਂ ਦੀ ਡਿਟੇਲ ਦੱਸੋ ਜੀ।
ਇਹ ਗਾਂ ਜੀ ਖੀਰੀ ਹੈ ਬਾਈ ਜੀ।
ਹਾਂਜੀ ਹਾਂਜੀ।
10-12 ਦਿਨ ਰਹਿੰਦੇ ਸੂਣ ਦੇ ਜੀ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਰੇਟ ਇਹਦਾ ਹੀ 65,000 ਹੈ ਜੀ।
ਬਾਈ ਦੇਖ ਸਕਦੇ ਹੋ ਰੇਟ 65,000 ਰੁਪਿਆ ਤੇ ਖੀਰੀ ਵਾਲੇ ਤੇ ਪਹਿਲੇ ਸੂਏ ਸੂਣਾ ਇਹਨੇ ਖੀਰੀ ਤੇ ਦੇਖ ਸਕਦੇ ਹੋ ਥਣ ਥੁਣ ਸੁੱਖਣਾ ਸੋਹਣਾ। ਬਾਈ ਲੈ ਜੂ 10-15 ਦਿਨ ਵਾਲੇ?
ਹਾਂਜੀ, ਲੈ ਜੂਗੀ ਜੀ।
ਬਾਈ 10-15 ਦਿਨ ਲੈ ਜੂ। ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਦੁੱਧ ਦੇਊਗੀ 25-26 ਕਿਲੋ ਆਰਾਮ ਨਾਲ ਜੀ।
ਠੀਕ ਹੈ ਜੀ, ਠੀਕ ਹੈ। ਚੱਡਾ ਚੁੱਡਾ ਦੇਖ ਸਕਦੇ ਹੋ, ਲਾਈ ਜਾਂਦੇ 10-15 ਦਿਨ ਲਊਗੀ। ਕੱਦ ਕੁੱਦ ਸੋਹਣਾ ਜੀ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.